ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੋ ਤੁਹਾਨੂੰ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਅਜਨਾਲਾ ਖੇਤਰ ਦੇ ਵਿੱਚ ਹੜ੍ਹ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਆ ਤੇ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਜੋ ਲੋਕ ਆ, ਉਹਨਾਂ ਦਾ ਰਹਿਣਾ ਸਹਿਣਾ ਕਾਫੀ ਜਿਹੜਾ ਮੁਸ਼ਕਲ ਹੋਇਆ। ਬਹੁਤ ਸਮੱਗਰੀ ਆ ਰਹੀ ਹੈ, ਸਾਰਾ ਪੰਜਾਬ, ਬਾਹਰਲੇ ਦੇਸ਼ ਐਨ ਆਰ I ਵੀ ਬਹੁਤ ਵੱਧ ਚੜ੍ਹ ਕੇ ਸੇਵਾ ਕਰ ਰਹੇ ਆ ਤੇ ਸਾਡੇ ਰਿਲਾਇੰਸ jio bp ਦੇ ਜਿਹੜੇ ਪੈਟਰੋਲ ਪੰਪ ਆ ਪੰਜਾਬ ਦੇ, ਉਹਨਾਂ ਨੇ ਵੀ ਆਪਣੇ ਵੱਲੋਂ ਕੁਝ ਯੋਗਦਾਨ ਦਿੱਤਾ ਤਾਂ ਜੋ ਹੜ੍ਹ ਪੀੜਤਾਂ ਦੀ ਜਿਹੜੀ ਉਹ ਕੁਝ ਨਾ ਕੁਝ ਮਦਦ ਕੀਤੀ ਜਾਵੇ। ਸਾਡੇ ਸਟੇਟ ਹੈਡ ਸ੍ਰੀ ਉਲਾਸ ਬੱਤਰਾ ਜੀ, ਸਾਡੇ ਐਸਐਮ ਈ ਮੌਲਾ ਜੀ, ਨਵਤੇਜ ਸਿੰਘ ਐਸਐਮ, ਪ੍ਰਭਜੋਤ ਸਾਡੇ ਸੇਲ ਅਫਸਰ ਜੀ ਅਜਨਾਲਾ ਏਰੀਏ ਦੇ ਅਤੇ ਬਾਕੀ ਵੀ ਸਾਰੇ ਸਾਡੇ ਸੇਲ ਅਫਸਰ ਅਗਮਜੋਤ ਸਿੰਘ ਜੀ, ਸਾਰਿਆਂ ਨੇ, ਸਾਡੇ ਪੰਪਾਂ ਦੇ ਜਿੰਨੇ ਵੀ ਮਾਲਕ ਨੇ, ਸਾਰਿਆਂ ਨੇ ਸੇਵਾ ਕੀਤੀ ਆ ਤਾਂ ਜੋ ਇਹ ਜਿਹੜੀ ਹੈ ਸਮੱਗਰੀ ਇਹ ਪਹੁੰਚਾਈ ਜਾ ਸਕੇ। ਪਹਿਲਾਂ ਵੀ ਅਸੀਂ ਪਰਸੋਂ ਇੱਕ ਟਰਾਲੀ ਜਿਹੜੀ ਉਹ ਪਹੁੰਚਾ ਕੇ ਆਏ ਆ ਪਿੰਡ ਧੂਰੀਆਂ। ਅੱਜ ਜਿਹੜੀ ਇਹ ਦੂਸਰੀ ਟਰਾਲੀ ਆ, ਇਹ ਅਸੀਂ ਪਿੰਡ ਧੰਗਈ, ਰੂੜੇਵਾਲ, ਮਲਕਪੁਰ ਲੈ ਕੇ ਜਾ ਰਹੇ ਆ ਜੀ। ਸਰਕਾਰ ਵੀ ਆਪਣੇ ਲੈਵਲ ਤੇ ਕਰ ਰਹੀ ਆ, ਪਰ ਜਿਹੜਾ ਸਰਕਾਰ ਨਾਲੋਂ ਵੱਧ ਚਲੋ ਲੋਕ ਵੀ ਕਾਫੀ ਕਰ ਰਹੇ ਆ। ਸਾਡੇ ਧਾਰੀਵਾਲ ਸਾਹਿਬ ਵੀ ਕਾਫੀ ਏਰੀਏ ਦੇ ਆਪਣੇ ਹਿਸਾਬ ਨਾਲ ਬਹੁਤ ਵਧੀਆ ਵੀ ਕੰਮ ਕਰ ਰਹੇ ਆ। ਹਰਪ੍ਰਤਾਪ ਸਿੰਘ ਅਜਨਾਲਾ ਜੀ ਜਿਹੜੇ ਸਾਬਕਾ ਵਿਧਾਇਕ, ਉਹ ਵੀ ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ। ਉਹਨਾਂ ਵੀ ਆਪਣੇ ਘਰੋਂ ਲੰਗਰ ਵਿੱਚ ਪਕਾ ਕੇ ਲਿਆਂਦਾ ਵਾ। ਬਾਕੀ ਇਹ ਆ ਵੀ ਜਿਹੜੇ ਲੋਕ ਆ ਕਾਫੀ ਦੂਰ ਦੂਰ ਤੋਂ ਆ ਰਹੇ ਆ, ਸੰਗਰੂਰ ਏਰੀਏ ਤੋਂ ਆ ਰਹੇ ਆ, ਕਾਫੀ ਆਪਣਾ ਜੰਡਿਆਲੇ ਵਾਲੀ ਸਾਈਡ ਤੋਂ। ਤੇ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਕੋਈ ਬਾਹਰ ਦਾ ਤੇ ਬਾਂਹ ਫੜਦਾ ਨਹੀਂ, ਪੰਜਾਬ ਦੀ ਪੰਜਾਬ ਹੀ ਬਾਂਹ ਫੜਦਾ ਵਾ। ਤੇ ਸਾਡੀ ਸਗੋਂ ਕੇਂਦਰ ਸਰਕਾਰ ਨੂੰ ਬੇਨਤੀ ਆ, ਭਾਜਪਾ ਨੂੰ, ਵੀ ਉਹ ਵੀ ਜਿਹੜੀ ਹੈ ਕਿਸਾਨਾਂ ਦੀ ਬਾਂਹ ਫੜੇ, ਕੋਈ ਵਧੀਆ ਰਾਹਤ ਪੈਕੇਜ ਦਾ ਐਲਾਨ ਕਰੇ ਤਾਂ ਜੋ ਇਹਨਾਂ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਹੋ ਸਕੇ। ਅਜਨਾਲੇ ਏਰੀਆ ਦਾ ਤੇ ਸਾਰਾ ਇਲਾਕਾ ਜਿਹੜਾ ਡੁੱਬ ਚੁੱਕਾ। ਜਿਹੜੇ ਕਿਸਾਨ ਆ, ਜੇ ਇਹਨਾਂ ਨੂੰ ਰਾਹਤ ਪੈਕੇਜ ਨਾ ਮਿਲਿਆ ਤੇ ਪੰਜ ਪੰਜ ਸਾਲ ਨਹੀਂ ਉੱਠ ਸਕਦੇ। ਗਰੀਬ ਮਜ਼ਦੂਰਾਂ ਦਾ ਵੀ ਇਹੋ ਹਾਲ ਆ ਜੀ। ਵੇਖੋ ਜੀ, ਨਸ਼ਾ ਤੇ ਇੱਕ ਜਿਹੜਾ ਜਿੱਦਾਂ ਵੀ ਗੱਲ ਕੀਤੀ ਜਾ ਰਹੀ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਪਤਾ ਲੱਗਦਾ ਪੰਜਾਬੀ ਪੰਜਾਬੀ ਦੀ ਕਿਸ ਤਰ੍ਹਾਂ ਮਦਦ ਕਰਦੇ ਆ। ਬਹੁਤ ਮਦਦ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਸਾਡੇ ਜਦੋਂ ਪੰਪਾਂ ਵਾਲਿਆਂ ਨੂੰ ਵੀ ਪਤਾ ਲੱਗਾ ਵੀ ਬਹੁਤ ਬੁਰੇ ਹਾਲਾਤ ਆ, ਉਹਨਾਂ ਫਿਰ ਸਾਡੇ ਸਟੇਟ ਹੈੱਡ ਸਾਹਿਬ ਨੇ ਸਾਨੂੰ ਆਖਿਆ ਵੀ ਅਸੀਂ ਆਪਣੇ ਵੱਲੋਂ ਪੂਰੀ ਮਦਦ ਕਰਾਂਗੇ, ਤੁਸੀਂ ਇਹ ਸਮਾਨ ਲੈ ਕੇ ਜਾਓ। ਸਾਡੀ ਉੱਪਰ ਕੰਪਨੀ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ, ਕੰਪਨੀ ਵੀ ਹੋ ਸਕਦਾ ਵੀ ਕੁਝ ਨਾ ਕੁਝ ਜ਼ਰੂਰ ਵੱਧ ਤੋਂ ਵੱਧ ਮਦਦ ਕਰੂਗੀ ਜੀ। ਤੇ ਦੇਖੋ ਜੀ, ਇਹ ਜਿੰਨਾ ਚਿਰ ਇੱਥੇ ਪਰੇਸ਼ਾਨੀ ਹੈ, ਉਨੀ ਦੇਰ ਤੱਕ ਅਸੀਂ ਵੱਧ ਚੜ੍ਹ ਕੇ ਸੇਵਾ ਕਰਦੇ ਰਵਾਂਗੇ।
ਅੱਜ ਕੀ ਕੀ ਖੜਦਾ ਜੀ?
ਅੱਜ ਅਸੀਂ ਲੈ ਕੇ ਚੱਲੇ ਆ ਜੀ ਪਾਣੀ ਦੀਆਂ ਬੋਤਲਾਂ ਨੇ, ਪਸ਼ੂਆਂ ਵਾਸਤੇ ਚੋਕਰ ਆ, ਤਰਪਾਲਾਂ ਨੇ, ਦਵਾਈਆਂ ਨੇ, ਕੋਈ ਛੋਟੀਆਂ ਬੱਤੀ ਤੁਹਾਨੂੰ ਪਤਾ ਜਿੱਦਾਂ ਬੰਦ ਆ ਏਰੀਏ ਦੇ ਵਿੱਚ, ਬੈਟਰੀਆਂ ਵਗੈਰਾ ਲੈ ਕੇ ਜਾ ਰਹੇ ਆ, ਮੱਛਰ ਬਹੁਤ ਹੈ, ਓਡੋਮੋਸ ਵਗੈਰਾ ਲੈ ਕੇ ਜਾ ਰਹੇ ਆ ਜੀ।
ਉਦੋਂ ਵੀ ਇਸ ਤਰ੍ਹਾਂ ਹੀ ਸੀ?
ਹਾਂਜੀ, ਇਸ ਤਰ੍ਹਾਂ ਸੇਵਾ ਚੱਲੇਗੀ ਜੀ। ਪਰ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਬਿਮਾਰੀਆਂ ਵੀ ਕਾਫੀ ਆ, ਉਸ ਤੋਂ ਬਾਅਦ ਕਿਸਾਨਾਂ ਦੀ ਜਾਂ ਮਜ਼ਦੂਰਾਂ ਦੀ ਸਾਰਿਆਂ ਦੀ ਜਿਹੜੀ ਕਣਕ ਆ ਉਹ ਖਰਾਬ ਹੋ ਚੁੱਕੀ ਆ। ਉਸ ਤੋਂ ਬਾਅਦ ਸਾਡੀ ਇਹ ਹੋਊਗਾ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਆਟਾ ਪ੍ਰੋਵਾਈਡ ਕਰਵਾਇਆ ਜਾਵੇ, ਦਾਲ ਵਗੈਰਾ, ਤਾਂ ਕਿ ਉਹਨਾਂ ਦਾ ਰੋਟੀ ਪਾਣੀ ਦਾ ਕੰਮ ਚੱਲ ਸਕੇ, ਦਵਾਈਆਂ ਪ੍ਰੋਵਾਈਡ ਕਰਵਾਈਆਂ ਜਾਣ ਕਿ ਬਿਮਾਰੀ ਤੋਂ ਜਿਹੜੀ ਰਾਹਤ ਮਿਲ ਸਕੇ। ਦੁਕਾਨਾਂ ਵਾਲਿਆਂ ਦਾ ਵੇਖੋ ਜੀ, ਚਲੋ ਇਹ ਤਾਂ ਸਾਨੂੰ ਪਤਾ ਨਹੀਂ, ਪਰ ਅਸੀਂ ਜਿਨ੍ਹਾਂ ਦੇ ਕੋਲੋਂ ਸਮਾਨ ਲੈ ਰਹੇ ਆ ਉਹ ਸਾਨੂੰ ਉਸੇ ਰੇਟ ਤੇ ਸਮਾਨ ਦੇ ਰਹੇ ਆ ਜੋ ਰੇਟ ਉਹਨਾਂ ਨੂੰ ਆ ਰਿਹਾ ਵਾ। ਬਾਕੀ ਸਾਨੂੰ ਪਤਾ ਜਿੱਥੋਂ ਜਿੱਥੋਂ ਅਸੀਂ ਸਮਾਨ ਲਿਆ ਉਹ ਤੇ ਸਾਨੂੰ ਬਿਲਕੁਲ ਉਹਨਾਂ ਜਾਇਜ਼ ਰੇਟ ਤੇ ਦਿੱਤਾ, ਕਿਉਂਕਿ ਸਾਡਾ ਦੁਕਾਨਦਾਰ ਜਿਹੜਾ ਭਾਈਚਾਰਾ ਇਹ ਵੀ ਇਸ ਟਾਈਮ ਇਹਨਾਂ ਨੂੰ ਵੀ ਪਤਾ ਵੀ ਜੇ ਕਿਸਾਨ ਦੇ ਪੱਲੇ ਕੁਝ ਹੋਊਗਾ ਤੇ ਸਾਡਾ ਕੰਮ ਚੱਲਣਾ ਵਾ। ਜੇ ਪੰਜਾਬ 'ਚ ਕਿਸਾਨ ਦੇ ਪੱਲੇ ਕੁਝ ਨਹੀਂ ਤੇ ਕਿਸੇ ਦੇ ਪੱਲੇ ਕੁਝ ਨਹੀਂ ਹੈਗਾ। ਵੇਖੋ ਜੀ, ਇਹ ਤੇ ਹੁਣ ਉਹਨਾਂ ਨੂੰ ਅੱਜ ਧਾਰੀਵਾਲ ਸਾਹਿਬ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ। ਬਾਕੀ ਅਸੀਂ ਸਾਰੇ ਦੁਕਾਨਦਾਰਾਂ ਨੂੰ ਵੀ ਅਪੀਲ ਕਰਦੇ ਆ ਵੀ ਤੁਸੀਂ ਵੀ ਇਸ ਟਾਈਮ ਜਿਹੜਾ ਸਾਰੇ ਕਿਸਾਨ ਮਜ਼ਦੂਰਾਂ ਦਾ ਜੋ ਹੜ੍ਹ ਪ੍ਰਭਾਵਿਤ ਏਰੀਆ ਉਹਨਾਂ ਦਾ ਸਾਥ ਦਿਓ ਜੀ ਵੱਧ ਤੋਂ ਵੱਧ। ਸਰ, ਇਹ ਕੰਮ ਹੋਣੇ ਨਹੀਂ ਚਾਹੀਦੇ, ਇਹ ਤੇ ਚਾਹੀਦਾ ਜਿੰਨਾ ਵੱਧ ਤੋਂ ਵੱਧ ਉਹਨਾਂ ਦਾ ਸਾਥ ਦਿੱਤਾ ਜਾਵੇ ਉਨਾ ਵਧੀਆ ਜੀ।